ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਗੁਰੂ ਹਰਕਿਰਪਾ ਡੇਅਰੀ ਫਾਰਮ ਤੇ ਆਪਣੇ YouTube channel Guru Harkirpa dairy farm ਤੇ ਜੀ। ਅੱਜ ਜਿਹੜੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ ਸਪੈਸ਼ਲ ਜੇਰ ਵਾਸਤੇ, ਇਹਦੇ 'ਚ ਗੱਲ ਕਰਾਂਗੇ ਜੀ ਵੀ ਜੇਰ ਪਸ਼ੂ ਦੀ ਪੈਣ ਵਾਸਤੇ ਆਪਾਂ ਕੀ ਕਰਨਾ ਤੇ ਜੇ ਨਹੀਂ ਪੈਂਦੀ ਤਾਂ ਆਪਾਂ ਕੀ ਹੱਲ ਕਰਨਾ ਇਹਦਾ। ਪ੍ਰੋਪਰ ਤਾਂ ਵੈਸੇ ਜੇਰ ਪੈ ਜਾਣੀ ਚਾਹੀਦੀ ਹੈ ਜੀ, ਕਿਉਂ ਸਿਆਣੇ ਕਹਿੰਦੇ ਆ, ਪਹਿਲਾਂ ਦੀਆਂ ਗੱਲਾਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਜੇ ਪਸ਼ੂ ਨਹੀਂ, ਮੰਨ ਲਓ ਓਨਾ ਚਿਰ ਪਸ਼ੂ ਅੱਧ ਸੂਇਆ ਮੰਨਿਆ ਜਾਂਦਾ ਜਿੰਨਾ ਚਿਰ ਪਸ਼ੂ ਦੀ ਜੇਰ ਨਹੀਂ ਪੈਂਦੀ। ਅਤੇ ਇਹ ਗੱਲ ਸਹੀ ਵੀ ਹੈ ਜੀ, ਜਿੰਨਾ ਚਿਰ ਪਸ਼ੂ ਦੀ ਪ੍ਰੋਪਰ ਜੇਰ ਨਹੀਂ ਪੈਂਦੀ ਓਨਾ ਚਿਰ ਪਸ਼ੂ ਅੱਧ ਸੂਇਆ ਹੀ ਆ, ਤੇ ਓਨਾ ਚਿਰ ਪਸ਼ੂ ਸਟਰੈਸ 'ਚ ਵੀ ਰਹਿੰਦਾ। ਜੇ ਪਸ਼ੂ ਦੀ ਜ਼ਿਆਦਾ ਚਿਰ ਜੇਰ ਨਾ ਪਵੇ, ਪਸ਼ੂ ਦੇ ਇਨਫੈਕਸ਼ਨ ਦੇ ਵੀ ਚਾਂਸ ਹੈ ਨਾ, ਆਪਾਂ ਨੂੰ ਵੀ ਪਤਾ ਪਸ਼ੂ ਦੁੱਧ 'ਤੇ ਵੀ ਨਹੀਂ ਆਉਂਦਾ ਜੇ ਜੇਰ ਕਢਾਉਣੀ ਪੈ ਜੇ। ਇਹਦਾ ਵੀ ਤੁਹਾਨੂੰ ਹੱਲ ਦੱਸਾਂਗੇ ਵੀ ਪਸ਼ੂ 'ਤੇ ਕੋਈ ਸਟਰੈਸ ਨਾ ਆਵੇ, ਜੇ ਜੇਰ ਤੁਹਾਨੂੰ ਕਢਾਉਣੀ ਵੀ ਪੈ ਜੇ, ਵੀ ਦੁੱਧ 'ਤੇ ਪਸ਼ੂ ਪ੍ਰੋਪਰ ਆ ਜੇ, ਕੋਈ ਪ੍ਰੋਬਲਮ ਦਿੱਕਤ ਨਾ ਆਵੇ। ਪਹਿਲਾਂ ਤੁਹਾਨੂੰ ਆਪਾਂ ਗੱਲ ਕਰਦੇ ਹਾਂ ਵੀ ਜੇਰ ਪ੍ਰੋਬਲਮ ਹੀ ਨਾ ਆਵੇ, ਵੀ ਜੇਰ ਪੈ ਜੇ ਪਸ਼ੂ ਦੀ, ਠੀਕ ਹੈ। ਜਿਹੜੀ ਗਾਂ ਦੀ ਆਪਾਂ ਜੇਰ ਕੱਢ ਰਹੇ ਹਾਂ ਜੀ, ਇਹ ਮਜਬੂਰੀ ਬਣ ਗਈ ਆਪਣਾ ਜੇਰ ਕੱਢਣੀ, ਠੀਕ ਆ। ਵੇਟ ਬਹੁਤ ਕੀਤੀ ਪਰ ਇਹ ਗਾਂ ਕੱਚੀ ਸੂਈ ਸੀਗੀ, ਠੀਕ ਆ। ਪਹਿਲਾਂ ਤਾਂ ਆਪਾਂ ਇਸ ਬਾਰੇ ਗੱਲ ਕਰਾਂਗੇ ਵੀ ਜੇਰ ਨਹੀਂ ਪੈਂਦੀ ਤਾਂ ਤੁਸੀਂ ਕੀ ਕਰਨਾ। ਪਹਿਲਾਂ ਤਾਂ ਸ਼ੁਰੂ 'ਚ ਜਦੋਂ ਪਸ਼ੂ ਸੂ ਪੈਂਦਾ ਨਾ ਜੀ, ਅਤੇ ਆਪਾਂ ਕੋਈ ਵੀ ਜਦੋਂ ਪਸ਼ੂ ਸੂਣ ਵਾਲਾ ਹੋ ਜੇ ਆਪਣੇ ਘਰੇ, ਤਾਂ ਆਪਾਂ ਅੱਧਾ ਲੀਟਰ ਦਵਾਈ ਕੋਈ ਵੀ ਲਿਆ ਕੇ ਰੱਖ ਲਓ ਤੁਸੀਂ ਯੂਟਰੋਟੋਨਿਕ। ਪਸ਼ੂ ਨੂੰ ਸੂਣ ਤੋਂ ਅੱਧਾ ਘੰਟਾ ਬਾਅਦ ਕੋਸਾ ਪਾਣੀ ਪਿਆ ਕੇ, ਥੋੜ੍ਹਾ ਜਿਹਾ ਨੂਣ ਪਾ ਕੇ ਪਿਆ ਕੇ ਥੋੜ੍ਹਾ ਜਿਹਾ ਪਾਣੀ, ਅਤੇ ਇਹਨੂੰ ਪਸ਼ੂ ਨੂੰ ਤੋਰ ਫੇਰ ਦੇਣਾ ਜੀ। ਉਦੋਂ ਬਾਅਦ ਤੁਸੀਂ ਉਹਨੂੰ ਅੱਧਾ ਲੀਟਰ ਦਵਾਈ 'ਚੋਂ 250 ml ਪਿਆ ਦਿਓ। ਅੱਧਾ ਲੀਟਰ ਵੀ ਪਿਆ ਸਕਦੇ ਹਾਂ, ਪਰ ਫਿਰ ਵੀ ਤੁਸੀਂ 250 ml ਦਵਾਈ ਪਿਆਓ। ਕੋਈ ਵੀ ਆਪਦੀ ਡਾਕਟਰ ਦੇ ਰਾਏ ਨਾਲ ਦਵਾਈ ਲੈ ਲਓ, ਜੇਰਨੈਲ, ਯੂਟਰੋਟੋਨ, ਬਹੁਤ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਜੀ, ਐਗਜ਼ਾਪਾਰ, ਐਨਵੋਲੋਨ, ਕੋਈ ਵੀ ਦਵਾਈ ਤੁਸੀਂ ਲਿਆ ਸਕਦੇ ਆ ਮਾਰਕੀਟ 'ਚੋਂ, ਮੈਡੀਕਲ ਤੋਂ ਕੋਈ ਵੀ ਦਵਾਈ ਲਿਆ ਕੇ ਆਪਦੇ ਘਰੇ ਜ਼ਰੂਰ ਰੱਖੋ। ਇਹ ਦਵਾਈ 250 ml ਦਿਓ, ਠੀਕ ਹੈ। 4 ਬਦਾਮ ਦੀਆਂ ਗਿਰੀਆਂ ਦੇ ਦਿਓ ਜੀ ਨਾਲ, ਠੀਕ ਹੈ। ਵੇਟ ਕਰੋ ਕੋਈ 2, 3, 4 ਘੰਟੇ ਵੇਟ ਕਰੋ। ਜੇ ਜਮਾਂ ਜੇਰ ਨਹੀਂ ਤੁਰੀ ਤਾਂ ਤੁਸੀਂ ਇੱਕ ਕਾੜ੍ਹਾ ਬਣਾਉਣਾ, ਉਹਦੇ 'ਚ ਇੱਕ ਤੁਸੀਂ ਘਿਓ ਦੀ ਕੜਛੀ, ਅੱਧਾ ਕਿੱਲੋ ਖੰਡ ਅਤੇ ਕਿੱਲੋ ਦੁੱਧ, ਇਹ ਚੀਜ਼ਾਂ ਦਾ ਕਾੜ੍ਹਾ ਬਣਾ ਕੇ ਤੁਸੀਂ ਪਸ਼ੂ ਨੂੰ ਪਿਆ ਸਕਦੇ ਆ, ਠੀਕ ਹੈ। ਗਰਮੀ 'ਚ ਆਪਾਂ 8 ਘੰਟੇ ਵੇਟ ਕਰਨੀ ਹੈ ਜੀ ਅਤੇ ਸਿਆਲ 'ਚ 12 ਘੰਟੇ ਜੇਰ ਦੀ ਵੇਟ ਕਰ ਸਕਦੇ ਹੁੰਦੇ ਹਾਂ। ਪਰ ਫਿਰ ਵੀ ਤੁਸੀਂ, ਮੈਂ ਤਾਂ ਵੈਸੇ ਮੇਰੀ ਤਾਂ ਫੀਲਡ ਆ, ਮੈਨੂੰ 15 ਸਾਲ ਹੋ ਗਏ, ਮੈਂ ਜਿੰਨੀ ਜੇਰ ਲੇਟ ਹੋ ਸਕੇ ਉਨੀ ਜੇਰ ਕਢਾਓ ਤੁਸੀਂ। 24 ਘੰਟੇ ਤੱਕ ਵੀ ਤੁਸੀਂ ਵੇਟ ਕਰੋ, ਕੋਈ ਦਿੱਕਤ ਨਹੀਂ ਆਊਗੀ, ਕਿਉਂ ਅੱਜ ਹੁਣ ਟੀਕੇ ਬਹੁਤ ਆਉਣ ਲੱਗ ਗਏ ਆ ਜੀ। ਜੇ ਤੁਹਾਨੂੰ ਕੋਈ ਲੱਗਦਾ ਵੀ ਪਸ਼ੂ ਜ਼ੋਰ ਮਾਰਦਾ ਤਾਂ ਤੁਸੀਂ ਉਹਦੇ ਸੇਫਟੀ ਫੋਰ ਸਾਲਟ ਵਾਲਾ, ਜਿਵੇਂ ਐਕਸਨਲ, ਕੈਪਾਫੋਮ, ਟੈਫਰੋਸੈਫ ਟੀਕਾ ਲਾ ਦਿਓ, ਨਾਲ ਮੈਗਲੋਡਾਈਨ ਵਗੈਰਾ ਲਾ ਦਿਓ, ਠੀਕ ਹੈ, ਵੀ ਪਸ਼ੂ ਦੇ ਇਨਫੈਕਸ਼ਨ ਨਾ ਹੋਵੇ, ਠੀਕ ਹੈ। ਅਤੇ ਜੇਰ ਤੁਸੀਂ ਅਗਲੇ ਦਿਨ ਵੀ ਕਢਾ ਸਕਦੇ ਆ। ਇੱਕ ਵਾਰੀ ਜੇ ਡਾਕਟਰ ਤੁਹਾਡੇ ਕੋਈ ਆਉਂਦਾ ਤਾਂ ਤੁਸੀਂ ਜੇਰ ਕਢਾਏ ਤੋਂ ਬਿਨਾਂ ਗੋਲੀਆਂ ਰਖਾ ਦਿਓ ਪਸ਼ੂ ਦੇ, ਵੀ ਜਿੰਨਾ ਹੋ ਸਕੇ ਬਚਤ ਰਵੇ, ਵੀ ਜੇਰ ਕਢਾਉਣੀ ਨਾ ਪਵੇ, ਕਿਉਂ ਇਹ ਪਸ਼ੂ ਦੇ ਦੁੱਧ 'ਤੇ ਵੀ ਅਸਰ ਇਹਨੇ ਪਾਉਣਾ ਜੀ।
ਅਤੇ ਅਗਾਂਹ ਰਹਿਣ 'ਚ ਵੀ ਦਿੱਕਤ ਆਉਂਦੀ ਆ ਪਸ਼ੂ ਨੂੰ ਕਈ ਵਾਰੀ, ਕਿਉਂ ਪ੍ਰੋਪਰ ਜੇਰ ਨਹੀਂ ਨਿਕਲਦੀ ਹੁੰਦੀ। ਜੇ ਜੇਰ ਨਿਕਲਣੀ ਹੋਵੇ ਤਾਂ ਪਸ਼ੂ ਦੀ ਆਪੇ ਪੈ ਜੇ ਜੇਰ, ਜਿਹੜੇ ਪਸ਼ੂ ਦੀ ਜੇਰ ਕਢਾਉਣੀ ਪੈ ਗਈ ਉਹਦੇ ਪ੍ਰੋਬਲਮ ਆਊਗੀ, ਠੀਕ ਹੈ। ਇਹ ਗੱਲ ਸੀਗੀ ਵੀ ਹੁਣ ਤੱਕ ਜੇ ਜੇਰ ਨਹੀਂ ਪੈਂਦੀ, ਹੁਣ ਜੇ ਜੇਰ ਨਹੀਂ ਪੈਂਦੀ ਆਪਾਂ ਉਹਦੇ 'ਤੇ ਗੱਲ ਕਰਾਂਗੇ। ਜਦੋਂ ਜੇਰ ਪਸ਼ੂ ਦੀ ਆਪਾਂ ਨੂੰ ਕਨਫਰਮ ਆ ਵੀ ਹੁਣ ਨਹੀਂ ਪੈਣੀ, ਆਪਾਂ ਵੇਟ ਵੀ ਕਰ ਲਈ ਹੈ, ਨਹੀਂ ਵੀ ਪਈ, ਤਾਂ ਤੁਸੀਂ ਕੋਈ ਵੀ ਡਾਕਟਰ ਜਿਹੜਾ ਤੁਹਾਡੇ ਆਉਂਦਾ ਜੀ, ਇਹ ਚੀਜ਼ ਦਾ ਧਿਆਨ ਰੱਖਿਓ ਵੀ ਡਾਕਟਰ ਨੂੰ ਤੁਸੀਂ ਕਹਿ ਦਿਓ, ਵੈਸੇ ਤਾਂ ਚਲੋ ਮੇਰੇ ਵੀਰ ਸਾਰੇ ਸਿਆਣੇ ਹੀ ਆ ਡਾਕਟਰ, ਹਰੇਕ ਨੂੰ ਪਤਾ ਹੀ ਹੈ ਵੀ ਜੇਰ ਪੱਟ ਕੇ ਨਾ ਕੱਢੇ, ਠੀਕ ਹੈ। ਵੀ ਜਿੰਨੀ ਜੇਰ ਬਾਹਰ ਆ, ਜਿਹੜਾ ਲੜ ਬਾਹਰ ਆ, ਉਹਨੂੰ ਹੱਥ ਪਾ ਕੇ ਖਿੱਚ ਲਓ ਬਈ, ਅਤੇ ਬਹੁਤ ਘੱਟ ਵੀ ਜੇਰ ਖੁਰਚ ਕੇ ਨਾ ਅੰਦਰੋਂ ਕੱਢਿਓ, ਵੀ ਵਾਰੀ ਵਾਰੀ ਘੱਟੋ ਘੱਟ ਵੀ ਕਈ ਵਾਰੀ ਬਲੀਡਿੰਗ ਬਹੁਤ ਹੋਣ ਲੱਗ ਜਾਂਦੀ ਆ ਅਤੇ ਅਗਾਂਹ ਬੱਚੇਦਾਨੀਆਂ 'ਚ ਉਹ ਜ਼ਖਮ ਹੋ ਜਾਂਦੇ ਬੱਚੇਦਾਨੀ 'ਚ, ਫਿਰ ਪਸ਼ੂ ਰਹਿਣ 'ਚ ਵੀ ਦਿੱਕਤ ਆਉਂਦੀ ਹੈ, ਪਸ਼ੂ ਨੇ ਦੁੱਧ 'ਤੇ ਵੀ ਨਹੀਂ ਆਉਣਾ, ਠੀਕ ਹੈ। ਇੱਦੂ ਚੰਗਾ ਵੀ ਤੁਸੀਂ ਬਸ ਜੇਰ ਕਢਾਓ। ਆ ਜਿਵੇਂ ਹੁਣ ਮੈਂ ਜੇਰ ਕੱਢੀ ਹੈ ਇਹਦੀ ਜੀ, ਆਪਾਂ ਜਿਹੜਾ ਬਾਹਰਲਾ ਲੜ ਸੀ ਉਹ ਖਿੱਚਿਆ ਅਤੇ ਇਹਦੇ ਗੋਲੀਆਂ ਰੱਖਤੀਆਂ। ਇੱਕ ਦਿਨ ਇਹਦੇ ਹੋਰ ਗੋਲੀਆਂ ਰੱਖ ਦਿਆਂਗੇ, ਤੀਜੇ ਦਿਨ ਇਹਦੇ ਵੈਟਮੇਟ ਵਗੈਰਾ ਕੋਈ ਵੀ ਟੀਕਾ ਲਾ ਦਿਆਂਗੇ, 3 ਦਿਨ ਐਂਟੀਬਾਇਓਟਿਕ ਦੇ ਦਾਂਗੇ ਇਹਨੂੰ, ਨਾਲ ਮੈਗਲੋਡਾਈਨ ਵਗੈਰਾ ਲਾ ਦਿਆਂਗੇ, ਠੀਕ ਹੈ, ਅਤੇ ਇਹਨੂੰ ਕੋਈ ਦਿੱਕਤ ਨਹੀਂ ਆਉਣੀ ਜੀ, ਠੀਕ ਹੈ। ਇਹ ਹੱਲ ਹੁੰਦਾ ਜੀ ਵੀ ਜੇਰ ਤੁਸੀਂ ਕਦੇ ਵੀ ਜੇ ਪੱਟ ਕੇ ਜੇਰ ਕਢਾਤੀ ਤਾਂ ਪਸ਼ੂ 'ਚ ਉਹ ਗੱਲ ਨਹੀਂ ਰਹਿਣੀ ਜੀ, ਆਪਾਂ ਨੂੰ ਵੀ ਪਤਾ, ਠੀਕ ਹੈ। ਇਹ ਤੋਂ ਬਾਅਦ ਜੇਰ ਕਢਾਉਣ ਤੋਂ ਬਾਅਦ ਤੁਸੀਂ ਸੌਂਫ, ਜਮੈਣ, ਤਾਗਾ ਮਿਸ਼ਰੀ, ਠੀਕ ਹੈ, 300 ਗ੍ਰਾਮ ਮਿਸ਼ਰੀ, ਅਤੇ ਜੇ ਸਿਆਲ ਹੋਵੇ ਤਾਂ ਸੌਂਫ ਥੋੜ੍ਹੀ, ਜਮੈਣ ਥੋੜ੍ਹੀ ਜ਼ਿਆਦਾ ਪਾ ਲਿਓ, ਜਮੈਣ ਗਰਮ ਹੁੰਦੀ ਹੈ ਅਤੇ ਹਾਜ਼ਮੇ ਵਾਸਤੇ ਚੰਗੀ ਹੈ, ਠੀਕ ਹੈ। 150 ਗ੍ਰਾਮ ਤੁਸੀਂ ਲੈ ਕੇ ਆਓ ਸੌਂਫ, 50 ਗ੍ਰਾਮ ਸੌਂਫ ਪਾ ਦਿਓ, ਠੀਕ ਹੈ, ਅਤੇ 20 ਕੁ ਗ੍ਰਾਮ ਤੁਸੀਂ ਸਮਝ ਲਓ ਬਈ ਪਾਓ ਜਮੈਣ, ਠੀਕ ਹੈ। ਤਿੰਨੇ ਚੀਜ਼ਾਂ ਦਾ ਕਾੜ੍ਹਾ ਬਣਾ ਕੇ ਤੁਸੀਂ ਪਸ਼ੂ ਨੂੰ ਦੇ ਸਕਦੇ ਆ। ਇਹ ਘੱਟੋ ਘੱਟ 6-7 ਕਾੜ੍ਹੇ ਦੇ ਦਿਓ ਜੀ, ਠੀਕ ਹੈ। ਅਤੇ ਲੇਟੀ ਆਪਾਂ ਹਫ਼ਤੇ ਬਾਅਦ ਹੀ ਸ਼ੁਰੂ ਕਰਨੀ ਹੁੰਦੀ ਹੈ ਸੱਜਰ ਸੂਏ ਪਸ਼ੂ ਨੂੰ। 6-7 ਕਾੜ੍ਹੇ ਦੇ ਕੇ ਸੱਤਵੇਂ ਦਿਨ ਤੁਸੀਂ ਇਹਦੇ ਦਵਾਈ ਭਰਾਓ, ਇੱਕ ਇੱਕ ਦਿਨ ਛੱਡ ਕੇ 3-4 ਵਾਰੀ ਦਵਾਈ ਭਰਾ ਦਿਓ, ਠੀਕ ਹੈ। ਜੇ ਜ਼ਿਆਦਾ ਇਨਫੈਕਸ਼ਨ ਤੁਹਾਨੂੰ ਲੱਗਦੀ ਹੈ ਤਾਂ ਮੈਟਰੀਸੈਫ ਟਿਊਬ ਆਉਂਦੀ ਆ, ਉਹ ਭਰਵਾ ਦਿਓ ਇਹਦੇ, ਠੀਕ ਹੈ, ਤਾਂ ਜੋ ਰਹਿਣ 'ਚ ਦਿੱਕਤ ਨਾ ਆਵੇ। ਅਤੇ ਜਿਹੜੀ ਜੇ ਨਾਲ ਤੁਸੀਂ ਗੁਲਕੰਦ ਦੇ ਦਿਓ ਤਾਂ ਬਹੁਤ ਬੈਸਟ ਆ ਜੀ, ਉਹ ਪਸ਼ੂ ਨੂੰ ਥੱਲਿਓਂ ਸੜਨ ਨਹੀਂ ਦਿੰਦੀ, ਲੇਵਾ ਨਹੀਂ ਪਸ਼ੂ ਦਾ ਉਹ ਵੀ ਐਂ ਤੁਹਾਨੂੰ ਲੱਗੂਗਾ ਵੀ ਜੇਰ ਕੱਢੀ ਹੈ ਇਹਦੀ, ਹੈ ਨਾ, ਪਸ਼ੂ ਸੜਦਾ ਸੜਦਾ ਨਹੀਂ ਥੱਲਿਓਂ, ਪੱਠੇ ਨਹੀਂ ਛੱਡਦਾ, ਠੀਕ ਹੈ। ਅਤੇ ਐਂਟੀਬਾਇਓਟਿਕ ਆਪਦੇ ਡਾਕਟਰ ਦੀ ਰਾਏ ਨਾਲ ਤੁਸੀਂ ਜ਼ਰੂਰ ਲਵਾਉਣਾ ਜੀ, ਠੀਕ ਹੈ। ਅਤੇ ਇੱਕ ਆਹ ਦਵਾਈ ਭਰਾਉਣੀ ਨਹੀਂ ਭੁੱਲਣੀ ਗੀ, ਨਹੀਂ ਤਾਂ ਅਗਾਂਹ ਨੂੰ ਤੁਹਾਨੂੰ ਦਿੱਕਤ ਜ਼ਰੂਰ ਆਊਗੀ, ਕਿਉਂ ਸਾਰੀ ਜਰੇਰ ਪ੍ਰੋਪਰ ਕਦੇ ਵੀ ਨਹੀਂ ਨਿਕਲਦੀ ਹੁੰਦੀ। ਬਾਅਦ 'ਚ ਪਸ਼ੂ ਜਦੋਂ ਵਾਈਟ ਵਾਈਟ ਸਿੱਟਦਾ ਜਾਂ ਪਾਣੀ ਜਾਂ ਆਉਣ ਲੱਗ ਜਾਂਦਾ ਰੈੱਡ ਦੇ ਨਾਲ, ਸਮੈਲ ਆਉਣ ਲੱਗ ਜਾਂਦੀ ਹੈ, ਉਦੋਂ ਤੁਸੀਂ ਦਵਾਈ ਭਰਾਉਣੀ ਸ਼ੁਰੂ ਕਰ ਦਿਓ। ਦਵਾਈ ਭਲਾ ਤੁਹਾਨੂੰ 4-5 ਵਾਰੀ ਵੀ ਭਰਾਉਣੀ ਪਵੇ ਇੱਕ ਇੱਕ ਦਿਨ ਛੱਡ ਕੇ, ਵਧੀਆ ਦਵਾਈ ਕੋਈ ਵੀ ਭਰਾਓ। ਅਤੇ ਜਦੋਂ ਬੱਚੇਦਾਨੀ ਦਾ ਸਾਇਜ਼ ਛੋਟਾ ਰਹਿ ਜੇ, ਮੰਨ ਕੇ ਚੱਲੋ ਜਦੋਂ ਪਸ਼ੂ ਨੂੰ 18, 16, 17, 18 ਦਿਨ ਹੋ ਜਾਣ ਤਾਂ ਤੁਸੀਂ ਮੈਟਰੀਸੈਫ ਟਿਊਬ ਭਰਾ ਦਿਓ, ਤਾਂ ਜੋ ਰਹਿਣ 'ਚ ਅੱਗੇ ਤੁਹਾਨੂੰ ਦਿੱਕਤ ਪਸ਼ੂ 'ਚ ਕਦੇ ਵੀ ਨਾ ਆਊਗੀ, ਠੀਕ ਹੈ। ਇਹ ਟਰੀਟਮੈਂਟ ਆ ਜੀ ਜੇਰ ਦਾ, ਠੀਕ ਹੈ। ਅਤੇ ਜ਼ਰੂਰ ਧਿਆਨ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਅੱਗੇ ਸਾਰਿਆਂ ਨੂੰ ਪਤਾ ਲੱਗ ਸਕੇ, ਅਵੇਅਰ ਹੋ ਸਕਣ। ਕਿਉਂ ਜੇ ਜੇਰ ਪਸ਼ੂ ਦੇ ਰਹਿ ਗਈ ਆ ਜ਼ਿਆਦਾਤਰ ਪ੍ਰੋਬਲਮ ਸਿਆਲ 'ਚ ਆਉਂਦੀ ਹੈ ਜੀ, ਜੇਰ ਦੀ ਦਿੱਕਤ ਆਉਂਦੀ ਹੈ। ਗਰਮੈਸ਼ ਨਾਲ ਜੇਰ ਪੈ ਜਾਂਦੀ ਹੈ, ਸਿਆਲ 'ਚ ਥੋੜ੍ਹੀ ਜਿਹੀ ਪ੍ਰੋਬਲਮ ਜੇਰ ਦੀ ਆ ਜਾਂਦੀ ਹੈ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਠੀਕ ਹੈ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ, ਆਪਣੇ ਪੇਜ ਨੂੰ ਕਰਿਓ ਜੀ ਫੋਲੋ ਫੇਸਬੁੱਕ ਵਾਲੇ ਵੀਰ, ਅਤੇ YouTube channel ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਹੋਰ ਚੰਗੀਆਂ ਵੀਡੀਓ ਤੁਹਾਡੇ ਵਾਸਤੇ ਪਾਉਂਦੇ ਰਵਾਂਗੇ, ਨੌਲੇਜ ਵਾਲੀਆਂ, ਤੁਹਾਨੂੰ ਫਾਰਮ ਫੂਰਮ ਦਿਖਾਉਂਦੇ ਰਵਾਂਗੇ ਜੀ ਆਪਣੀ ਪ੍ਰੈਕਟਿਸ ਬਾਰੇ, ਠੀਕ ਹੈ। ਕਿਸੇ ਵੀਰ ਦਾ ਕੋਈ ਪਸ਼ੂ ਰਿਪੀਟਰ ਆ, ਮੇਰੇ ਨਾਲ ਜ਼ਰੂਰ ਸੰਪਰਕ ਕਰੋ ਜੀ। ਜੇ ਮੇਰੇ ਤੋਂ ਦੂਰ ਨਹੀਂ ਜਾਇਆ ਜਾਂਦਾ, ਤੁਹਾਨੂੰ ਹੱਲ ਜ਼ਰੂਰ ਦੱਸਾਂਗੇ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।